ਉਹ ਸਾਫ ਹੀ ਨਹੀਂ।
Oh, oh.
ਓ, problema.
No. Problem?
ਉਹ ਤੁਹਾਡੀ ਭੈਣ ਦੀ, ਪਲਟਾਏਂਗਾ ਉਸਤਾਦ। ਹਾਂ। ਖਤਰਨਾਕ ਏਰੀਏ ਵਿੱਚ ਫਿਰਦੇ ਆਂ ਅਸੀਂ ਇੱਧਰ। ਓਏ ਹੋਏ, ਓਏ ਹੋਏ, ਉਹ ਤੁਹਾਡੀ।
Oh.
Problema.
No problem, no problem.
ਨਾ, ਨਾ। ਆਹ ਗੱਡੀ ਸੀ। Buongiorno. ਇਹ ਇਲਾਕਾ ਹੈਗਾ ਧੁੰਦ ਵਾਲਾ। ਆ poco poco toglio dietro। ਹਾਂ, ਇਹ ਇਲਾਕਾ ਹੈਗਾ ਧੁੰਦ ਵਾਲਾ, ਪਹਾੜੀ ਇਲਾਕੇ ਦੇ ਵਿੱਚ ਇੱਧਰ ਘਰ ਹੈ ਇਹਨਾਂ ਦਾ। ਤੇ ਇੱਥੇ ਮੁੰਡਿਆਂ ਨੇ ਮਹਿਫਲ ਸਜਾਉਣੀ ਆ ਹੁਣ। ਬੈਟਰੀ 2% ਆ, ਮਾਹੌਲ ਦਿਸਣਾ ਨਹੀਂ। ਪਹਾੜੀ ਇਲਾਕਾ ਸਾਰਾ। ਪਹਾੜ ਦੇ ਉੱਤੇ ਆ ਜਮਾਂ।
Qua cinghiali.
Uno, poco.
Poco, poco. Uno grande.
ਅਸੀਂ ਲੱਕੜਾਂ ਲੈ ਕੇ ਜਾਣੀਆਂ ਇੱਥੋਂ, ਜਿੱਥੇ ਮਹਿਫਲ ਲੱਗਣੀ ਆ ਉੱਥੇ। ਤੇ ਇਕੱਠੀਆਂ। ਜਿਹੜੀ ਗੱਡੀ ਮੈਂ ਦਿਖਾਈ ਆ, ਉਹ ਇਹ ਸੀ ਪਹਾੜਾਂ ਦੇ ਵਿੱਚ ਘੁੰਮਦੀ ਤੇ ਇੱਥੇ ਮੀਟ ਮੂਟ ਖਾਂਦੇ ਬੰਦੇ ਬਹਿ ਕੇ ਸਾਰੇ ਇਟਾਲੀਅਨ। ਬਹੁਤ ਖਾਲੀ ਜਗ੍ਹਾ, ਪਹਾੜ ਦੇ ਟੌਪ ਤੇ ਉੱਪਰ ਜਗ੍ਹਾ। ਤੇ ਇੱਥੇ ਇਹ ਲੱਕੜਾਂ ਲੁੱਕੜਾਂ ਜੰਗਲ ਚੋਂ ਕੱਟ ਲਿਆਉਂਦੇ ਆ, ਸਾਰਾ ਜੰਗਲ ਆ। ਤੇ ਅਸਲ 'ਚ ਦੇਖਣ ਨੂੰ ਬਹੁਤ ਵਧੀਆ, ਫੋਨ ਤੇ ਤਾਂ ਚਲੋ ਘੱਟ ਦਿੰਦਾ, ਹਜੇ ਫੋਨ ਵੀ ਥੋੜ੍ਹਾ ਸਸਤਾ, ਐਪਲ ਊਪਲ ਦੇ ਫੋਨ ਤੇ ਤਾਂ ਬਹੁਤ ਵਧੀਆ ਵਿਊ ਦਿੰਦੇ ਨੇ। ਇਲਾਕਾ ਬਹੁਤ ਸੋਹਣਾ ਤੇ ਸ਼ਾਂਤੀ ਪਈ ਹੈ। ਇਹ ਜੰਗਲੀ ਏਰੀਏ 'ਚ ਇਹਨਾਂ ਦਾ ਘਰ ਬਣਾਇਆ ਹੋਇਆ ਇੱਥੇ ਵਿਚਾਲੇ ਜਿਹੇ, ਤੇ ਮੈਂ ਬਾਅਦ 'ਚ ਦਿਖਾਊਂਗਾ ਜਿੰਨਾ ਵੀ ਆ। ਜਵਾਕ ਫਿਰਦੇ ਤੇ ਵਿੱਚ ਤੇ ਲੱਕੜਾਂ ਇਕੱਠੀਆਂ ਕਰਨੀਆਂ ਨੇ, ਲੱਕੜਾਂ ਮੀਟ ਨੂੰ ਇਹਨਾਂ ਦੇ ਕੰਮ ਆਉਣੀਆਂ ਨੇ। ਤੇ ਅੰਦਰ ਹੁਣ ਜਿਹੜੀ ਠੰਡ ਹੈ ਇੱਥੇ, ਉਹ ਲੱਕੜਾਂ ਨੂੰ ਬਾਲਣਾ ਤੇ ਉਹਦੇ ਨਾਲ ਸੇਕ ਜਿਹੜਾ ਕਮਰੇ 'ਚ ਰਹੂਗਾ। ਤੇ ਬਾਕੀ ਜਿਹੜੀ ਵੀਡੀਓ ਮੈਂ ਫੇਰ ਦੱਸੂਗਾ ਬਣਾ ਕੇ। ਬਹੁਤ ਸੋਹਣਾ ਇਲਾਕਾ ਤੇ ਦੋ ਤਿੰਨ ਫੋਟੋਆਂ ਖਿੱਚਦੇ ਹਾਂ ਇੱਥੇ, ਬਾਕੀ ਦੇਖਦੇ ਹਾਂ ਕੀ ਬਣਦਾ।
ਇਹ ਮੀਟ ਤਾਂ ਪਤਾ ਨਹੀਂ ਕਾਹਦਾ, ਫਿਲਹਾਲ ਮੈਂ ਪੁੱਛਿਆ ਨਹੀਂ। ਤੇ ਉਹ ਪਰੇ ਅੱਗ ਬਲਦੀ ਆ, ਪਰੇ ਉਹ ਅੱਗ ਬਲਦੀ ਪਰੇ, ਉੱਥੇ ਅੱਗ ਬਾਲ ਕੇ ਇੱਥੋਂ ਉੱਥੋਂ ਕੋਲੇ ਚੱਕ ਕੇ ਇੱਥੇ ਰੱਖਦੇ ਆ। ਆਹ ਫਿਰ ਉੱਧਰੋਂ ਪੱਕਦਾ। ਸਾਰੇ ਖਾਣ ਲੱਗੇ ਹੋਏ ਨੇ। Tutto ragazzi, ਸਾਰੇ ਬੰਦੇ। ਇਟਲੀ ਦੇ ਲੋਕਾਂ ਦੀ ਦੇਖੋ ਪਾਰਟੀ। ਆਹ ਮੀਟ ਆ, ਓਲੀਵੀਆ ਦਾ ਤੇਲ ਆ, ਤੇ ਆਹ ਕੱਚਾ ਮੀਟ ਆ, ਤੇ ਆਹ ਮੀਟ ਇਹਦੇ ਵਿੱਚ ਬਣਦਾ ਵਾ ਤੇਲ ਪਾ ਕੇ, ਤੇ ਇੱਧਰ ਕੱਚਾ ਰੱਖਿਆ, ਇੱਧਰ ਪੱਕਦਾ, ਤੇ ਉੱਧਰ ਲੋਕ ਖਾਂਦੇ ਸਾਰੇ ਬੈਠੇ।
Oh, ok, passa. Ancora
Ehi, vino finito? No. ਆ ਲੱਗਿਆ ਖਾਣਾ ਸੈਂਡਵਿਚ ਬਣਾ ਕੇ ਨਾਲ ਆ ਗੰਜਾ ਜਿਹਾ। ਓਏ ਓਏ, ਕੀ ਹੋ ਗਿਆ? ਸਾਰੇ ਖਾਣ ਲੱਗੇ ਨੇ। ਮੰਜ ਮੰਜ। ਇੱਧਰ ਅੱਗ ਬਲਦੀ ਆ, ਅੱਗ ਦੇ ਉੱਤੇ ਅਸੀਂ ਆਲੇ ਦੁਆਲੇ, ਉੱਤੇ ਨਹੀਂ ਸੱਚ, ਆਲੇ ਦੁਆਲੇ ਬਹਿ ਸਕਦੇ ਹਾਂ।
Due, due,
ਲੈ, ਇਹ ਟਾਇਟ ਆ ਪੂਰਾ ਹੁਣ ਇਸ ਟਾਈਮ ਦੋਨੇ ਜਣੇ। ਇਹ ਡਾਂਸ ਆ ਇਹਨਾਂ ਦਾ। ਓਏ ਓਏ। Ciao, Lucky. Ciao. Vieni. Ok.